60 ਸਾਲਾ ਬਜ਼ੁਰਗ ਔਰਤ ਦੀ ਐਕਸੀਡੈਂਟ ਦੇ ਨਾਲ ਦਰਦਨਾਕ ਮੌਤ ਹੋਈ ਹੈ। ਤੇਜ਼ ਰਫ਼ਤਾਰ ਨੇ ਇੱਕ ਵਾਰ ਫਿਰ ਕਹਿਰ ਮਚਾਇਆ ਹੈ, ਔਰਤ ਦੀ ਜਾਨ ਲੈ ਲਈ ਹੈ। ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਦੱਸਦੀ ਹੈ, ludhiana ਦੀ ਰਹਿਣ ਵਾਲੀ ਮੁਖਤਿਆਰ ਕੌਰ ਦੀ ਤੇਜ਼ ਰਫ਼ਤਾਰ ਦੇ ਨਾਲ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਪਰਿਵਾਰਕ ਮੈਂਬਰਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਦੱਸਿਆ ਕਿ ਸਾਡੇ ਬਜ਼ੁਰਗ ਮਾਤਾ ਜੀ ਕਿਸੇ ਕੰਮ ਦੇ ਨਾਲ ਬਾਹਰ ਗਏ ਸੀ ਤਾਂ ਸੜਕ ਪਾਰ ਕਰਦਿਆਂ ਤੇਜ਼ ਰਫ਼ਤਾਰ ਕਾਰ ਅਚਾਨਕ ਆਉਂਦੀ ਹੈ ਤੇ 60 ਸਾਲਾਂ ਦੀ ਬਜ਼ੁਰਗ ਮਾਤਾ ਦਾ ਉੱਥੇ ਐਕਸੀਡੈਂਟ ਹੋ ਜਾਂਦਾ ਹੈ ਅਤੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਸਾਡੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਜਦੋਂ ਸੜਕ ਪਾਰ ਕਰਦੇ ਸਮੇਂ ਐਕਸੀਡੈਂਟ ਹੋਇਆ ਤਾਂ ਕਾਰ ਚਾਲਕ ਨੇ ਖੁਦ ਗੱਡੀ ਰੋਕ ਲਈ ਸੀ। ਪੁਲਿਸ ਨੇ ਕਾਰ ਅਤੇ ਵਿਅਕਤੀ ਨੂੰ ਰਾਉਂਡ ਅਪ ਕਰ ਲਿਆ ਹੈ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਪਰਿਵਾਰ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਉਕਤ ਦੋਸ਼ੀ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਹਰਪ੍ਰੀਤ ਸਿੰਘ ਰਾਜਾ।
ਹਰਪ੍ਰੀਤ ਜੀ, ਕੀ ਹੋਇਆ ਜਿਹੜਾ ਐਕਸੀਡੈਂਟ ਹੋਇਆ?
ਵੀ ਮੈਨੂੰ ਪਤਾ ਨਹੀਂ, ਮੈਂ ਕੰਮ ਤੇ ਸੀਗਾ ਜੀ। ਮੈਨੂੰ ਆਪਣੇ ਬੱਚੇ ਨੇ ਦੱਸਿਆ ਵੀ ਮੰਮੀ ਬੀਬੀ ਦਾ ਐਕਸੀਡੈਂਟ ਹੋ ਗਿਆ ਤੇ ਉੱਥੋਂ ਮੈਂ ਤੁਰੰਤ ਭੱਜਿਆ, ਕਹਿੰਦੇ ਯਾਲੀ ਚੌਂਕ ਐਕਸੀਡੈਂਟ ਹੋਇਆ। ਜਦ ਯਾਲੀ ਚੌਂਕ ਆਇਆ ਤਾਂ ਉਹ ਕਹਿੰਦੇ ਵੀ ਸਿਵਲ ਹਸਪੀਟਲ ਹੋਇਆ।
ਕਿਹੜੀ ਜਗ੍ਹਾ ਐਕਸੀਡੈਂਟ ਹੋਇਆ ਵਾ?
ਇਹ ਯਾਲੀ ਚੌਂਕ ਹੋਇਆ ਜੀ।
ਤੇ
ਅੱਛਾ, ਤੇ ਕੀ ਨਾਮ ਕੀ ਸੀਗਾ ਮਾਤਾ ਜੀ ਦਾ?
ਮੁਖਤਿਆਰ ਕੌਰ ਆ ਜੀ।
ਕਿੰਨੀ ਉਮਰ ਸੀਗੀ?
ਹੈਗੀ ਹੈ ਜੀ ਇਹ 60 ਕੁ ਸਾਲ ਦੇ ਉੱਪਰ ਹੋ ਗਈ।
60 ਸਾਲ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਹਰਪ੍ਰੀਤ ਸਿੰਘ ਆ।
ਤਾਂ ਅਸੀਂ ਕੁਝ ਪਤਾ ਲੱਗਿਆ ਹਾਲੇ ਤੱਕ ਤੁਹਾਨੂੰ?
ਵੀ ਮੈਨੂੰ ਹਾਲੇ ਤੱਕ ਕੁਝ ਪਤਾ ਨਹੀਂ ਲੱਗਿਆ ਜੀ ਕਿਵੇਂ ਹੋਇਆ ਕਿਵੇਂ ਨਹੀਂ ਹੋਇਆ ਜੀ।
ਤੇ ਮਾਤਾ ਪੈਦਲ ਸੀ ਜਾਂ ਕਿੱਦਾਂ?
ਇਹ ਤਾਂ ਹੁਣ ਜੀ ਜਿਹੜੇ ਨਾਲ ਉੱਪਰ ਦੱਸਣ ਦੇ ਤੇ ਹੀ ਗੱਲਬਾਤ ਆ।
ਅੱਛਾ, ਐਕਸੀਡੈਂਟ ਹੋਇਆ ਇਕੱਲੇ ਸੀਗੇ ਉਹ?
ਇਕੱਲੇ, ਹੋਰ ਕਿਸੇ ਦੇ ਕੁਝ ਨਹੀਂ ਆਇਆ, ਮੈਨੂੰ ਕੁਝ ਹੀ ਨਹੀਂ ਪਤਾ।
ਭਾਜੀ, ਕੀ ਨਾਮ ਕੀ ਹੈ?
ਹੈ ਮਾਤਾ, ਮੇਰਾ ਨਾਮ ਗੁਰਦਿਆਲ ਸਿੰਘ ਹੈ ਜੀ।
ਤੁਹਾਡਾ ਗੁਰਦਿਆਲ ਸਿੰਘ ਜੀ,
ਅੱਛਾ ਜੀ, ਤੇ ਮਾਤਾ ਜੀ ਦਾ ਕੀ ਨਾਮ ਸੀ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਅੱਜ?
ਮਾਤਾ ਜੀ ਦਾ ਨਾਂ ਸੀ ਮੁਖਤਿਆਰ ਕੌਰ।
ਕੀ ਹੋਇਆ ਕੀ ਸੀ ਪੂਰਾ ਮਾਮਲਾ?
ਆਪਣੇ ਸੜਕ ਕ੍ਰੋਸਿੰਗ ਕਰਨ ਲੱਗੇ ਸੀਗੇ ਤੇ ਉਦੋਂ ਗੱਡੀ ਦਾ ਐਕਸੀਡੈਂਟ ਹੋ ਗਿਆ ਸੀਗਾ।
ਅੱਛਾ ਜੀ, ਕਿਹੜੀ ਜਗ੍ਹਾ?
ਹੈ ਆਪਣੇ ਇਹ ਵਾਲੀ ਚੌਂਕ।
ਅੱਛਾ ਜੀ, ਕਿੰਨੀ ਉਮਰ ਸੀ, ਮਾਤਾ ਦਾ ਨਾਮ ਕੀ ਸੀ?
ਉਮਰ ਮੁਖਤਿਆਰ ਕੌਰ ਮਾਤਾ ਦਾ ਨਾਂ ਸੀਗਾ।
ਅੱਛਾ ਜੀ।
ਤੇ ਆਪਣੇ ਜਾਂ ਗੱਡੀ ਕ੍ਰੋਸਿੰਗ ਕਰਨ ਲੱਗੇ ਤੇ ਬਸ ਗੱਡੀ ਦੇ ਨਾਲ ਐਕਸੀਡੈਂਟ ਹੋ
ਕਿਸ ਤਰ੍ਹਾਂ ਹੋਇਆ ਐਕਸੀਡੈਂਟ? ਕਿਹਦੇ ਮਾਰੀ ਟੱਕਰ?
ਹੈ।
ਟੱਕਰ ਕਿਹਨੇ ਮਾਰੀ ਹੈ?
ਟੱਕਰ ਗੱਡੀ ਦੇ ਨਾਲ ਹੋਇਆ ਜੀ। ਵੀਰ ਜੀ, ਅਸੀਂ ਤਾਂ ਥੋੜ੍ਹਾ ਜਿਹਾ ਅਸੀਂ ਲੇਟ ਆਏ ਹਾਂ ਘਰੋਂ, ਜਦ ਸਾਨੂੰ ਫੋਨ ਪਹੁੰਚਿਆ ਵੀ ਤੁਹਾਡੇ ਵੀ ਮਾਸੀ ਦਾ ਐਕਸੀਡੈਂਟ ਹੋ ਗਿਆ।
ਅੱਛਾ,
ਮੌਕੇ ਦੀ ਵੀਡੀਓ ਆਈ?
ਹੈ ਮੌਕੇ ਦੀ ਵੀਡੀਓ ਆਪਣੇ ਹੈ ਉਹਨਾਂ ਦੇ ਕੋਲੇ ਆ, ਨੈੱਟ 'ਤੇ ਹੋਊਗੀ ਵੀਡੀਓ, ਪੱਤਰਕਾਰ ਵੀ ਉੱਥੇ ਪਹੁੰਚੇ ਸੀਗੇ।
ਅੱਛਾ, ਜਦੋਂ ਤੁਸੀਂ ਉੱਥੇ ਪਹੁੰਚੇ ਹੋ ਮੌਕੇ ਤੇ, ਉੱਥੇ ਲੋਕ ਵੀ ਖੜੇ ਸੀ, ਪਤਾ ਲੱਗਾ ਵੀ ਗੱਡੀ ਕਿੰਨੀ ਕੁ ਸਪੀਡ ਸੀ ਗੱਡੀ ਦੀ?
ਹਾਂਜੀ, ਲੋਕ ਵੀਰ ਜੀ, ਉਹ ਆਏ ਇੰਨਾ ਨਹੀਂ ਪਤਾ ਜੀ।
ਇਹ ਗੱਡੀ ਰੋਂਗ ਸਾਈਡ ਆ ਰਹੀ ਸੀ?
ਨਹੀਂ, ਗੱਡੀ ਦਾ ਆਪਦੀ ਸਾਈਡ ਸਹੀ ਆ ਰਹੀ ਸੀ।
ਮਾਤਾ ਰੋਡ ਕ੍ਰੋਸ ਕਰ ਰਹੀ ਸੀ ਤੇ ਮੌਕੇ ਤੇ ਮਾਤਾ ਦੀ ਮੌਤ।
ਐ ਮਾਤਾ ਰੋਡ। ਮੌਕੇ 'ਤੇ ਹੀ ਹੋ।
ਤੇ ਹੁਣ ਕੀ ਮਤਲਬ ਜਿਹੜਾ ਡਰਾਈਵਰ ਸੀ ਉਹ ਫੜਿਆ ਗਿਆ ਕਿ?
ਨਹੀਂ, ਡਰਾਈਵਰ ਤਾਂ ਵਿਚਾਰਾ ਆਪ ਹੀ ਰੁਕ ਗਿਆ ਸੀ, ਗੱਡੀ ਉਹਨਾਂ ਨੇ ਰੋਕ ਲਈ ਸੀ।
ਤੇ ਪੁਲਿਸ ਨੇ ਹਿਰਾਸਤ 'ਚ ਲੈ ਲਿਆ ਡਰਾਈਵਰ ਨੂੰ?
ਹੈ ਆਹ ਗੱਡੀ ਖੜੀ ਉੱਥੇ, ਕੋਈ ਦਿੱਕਤ।
ਪੁਲਿਸ ਨੇ ਫੜ ਲਿਆ?
ਪੁਲਿਸ ਕੀ ਕਹਿ ਰਹੀ ਹੈ?
ਬਾਕੀ ਵੀ ਹੁਣ ਪੁਲਿਸ ਦਾ ਹੁਣ ਕਾਨੂੰਨੀ ਕਾਰਵਾਈ, ਉਹ ਜਿੱਦਾਂ ਕੇਸ ਪਾਉਣਾ ਹੋਊਗਾ ਉੱਦਾਂ ਉੱਦਾਂ।
ਹਰਪ੍ਰੀਤ ਸਿੰਘ ਰਾਜਾ।
ਹਰਪ੍ਰੀਤ ਜੀ, ਕੀ ਹੋਇਆ ਜਿਹੜਾ ਐਕਸੀਡੈਂਟ ਹੋਇਆ?
ਵੀ ਮੈਨੂੰ ਪਤਾ ਨਹੀਂ, ਮੈਂ ਕੰਮ ਤੇ ਸੀਗਾ ਜੀ। ਮੈਨੂੰ ਆਪਣੇ ਬੱਚੇ ਨੇ ਦੱਸਿਆ ਵੀ ਮੰਮੀ ਬੀਬੀ ਦਾ ਐਕਸੀਡੈਂਟ ਹੋ ਗਿਆ ਤੇ ਉੱਥੋਂ ਮੈਂ ਤੁਰੰਤ ਭੱਜਿਆ, ਕਹਿੰਦੇ ਯਾਲੀ ਚੌਂਕ ਐਕਸੀਡੈਂਟ ਹੋਇਆ। ਜਦ ਯਾਲੀ ਚੌਂਕ ਆਇਆ ਤਾਂ ਉਹ ਕਹਿੰਦੇ ਵੀ ਸਿਵਲ ਹਸਪੀਟਲ ਹੋਇਆ।
ਕਿਹੜੀ ਜਗ੍ਹਾ ਐਕਸੀਡੈਂਟ ਹੋਇਆ ਵਾ?
ਇਹ ਯਾਲੀ ਚੌਂਕ ਹੋਇਆ ਜੀ।
ਤੇ
ਅੱਛਾ, ਤੇ ਕੀ ਨਾਮ ਕੀ ਸੀਗਾ ਮਾਤਾ ਜੀ ਦਾ?
ਮੁਖਤਿਆਰ ਕੌਰ ਆ ਜੀ।
ਕਿੰਨੀ ਉਮਰ ਸੀਗੀ?
ਹੈਗੀ ਹੈ ਜੀ ਇਹ 60 ਕੁ ਸਾਲ ਦੇ ਉੱਪਰ ਹੋ ਗਈ।
ਅੱਛਾ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ।
ਤਾਂ ਕੁਝ ਪਤਾ ਲੱਗਿਆ ਹਾਲੇ ਤੱਕ ਤੁਹਾਨੂੰ?
ਵੀ ਮੈਨੂੰ ਹਾਲੇ ਤੱਕ ਕੁਝ ਪਤਾ ਨਹੀਂ ਲੱਗਿਆ ਜੀ ਕਿਵੇਂ ਹੋਇਆ, ਕਿਵੇਂ ਨਹੀਂ ਹੋਇਆ ਜੀ।
ਤੇ ਮਾਤਾ ਪੈਦਲ ਸੀ ਜਾਂ ਕਿੱਦਾਂ?
ਇਹ ਤਾਂ ਹੁਣ ਜੀ ਜਿਹੜੇ ਨਾਲ ਉੱਪਰ ਦੱਸਣ ਦੇ ਇਹੀ ਗੱਲਬਾਤ ਆ।
ਤੇ ਐਕਸੀਡੈਂਟ ਹੋਇਆ, ਇਕੱਲੇ ਸੀਗੇ ਉਹ?
ਇਕੱਲੇ, ਹੋਰ ਕਿਸੇ ਦੇ ਕੁਝ ਨਹੀਂ ਆਇਆ, ਮੈਨੂੰ ਕੁਛ ਹੀ ਨਹੀਂ ਪਤਾ।
ਭਾਜੀ, ਕੀ ਨਾਮ ਕੀ ਹੈ?
ਹੈ ਮਾਤਾ, ਮੇਰਾ ਨਾਮ ਗੁਰਦਿਆਲ ਸਿੰਘ ਹੈ ਜੀ।
ਤੁਹਾਡਾ ਗੁਰਦਿਆਲ ਸਿੰਘ ਜੀ।
ਅੱਛਾ ਜੀ, ਤੇ ਮਾਤਾ ਜੀ ਦਾ ਕੀ ਨਾਮ ਸੀ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਅੱਜ?
ਮਾਤਾ ਜੀ ਦਾ ਨਾਂ ਸੀ ਮੁਖਤਿਆਰ ਕੌਰ।
ਕੀ ਹੋਇਆ ਕੀ ਸੀ ਪੂਰਾ?
ਆਪਣੇ ਸੜਕ ਕ੍ਰੋਸਿੰਗ ਕਰਨ ਲੱਗੇ ਸੀਗੇ ਤੇ ਉਦੋਂ ਗੱਡੀ ਦਾ ਐਕਸੀਡੈਂਟ ਹੋ ਗਿਆ ਸੀਗਾ।
ਅੱਛਾ ਜੀ। ਕਿਹੜੀ ਜਗ੍ਹਾ?
ਹੈ ਆਪਣੇ ਇਹ ਵਾਲੀ ਚੌਂਕ।
ਅੱਛਾ ਜੀ, ਕਿੰਨੀ ਉਮਰ ਸੀ, ਮਾਤਾ ਦਾ ਨਾਮ ਕੀ ਸੀ?
ਉਮਰ ਮੁਖਤਿਆਰ ਕੌਰ ਮਾਤਾ ਦਾ ਨਾਂ ਸੀਗਾ।
ਅੱਛਾ ਜੀ।
ਤੇ ਆਪਣੇ ਜਾਂ ਗੱਡੀ ਕ੍ਰੋਸਿੰਗ ਕਰਨ ਲੱਗੇ ਤੇ ਬਸ ਗੱਡੀ ਦੇ ਨਾਲ ਐਕਸੀਡੈਂਟ ਹੋ
ਕਿਸ ਤਰ੍ਹਾਂ ਹੋਇਆ ਐਕਸੀਡੈਂਟ? ਕਿਹਦੇ ਮਾਰੀ ਟੱਕਰ?
ਹੈ।
ਟੱਕਰ ਕਿਹਨੇ ਮਾਰੀ ਹੈ?
ਟੱਕਰ ਗੱਡੀ ਦੇ ਨਾਲ ਹੋਇਆ ਜੀ ਵੀਰ ਜੀ। ਅਸੀਂ ਤਾਂ ਥੋੜ੍ਹਾ ਜਿਹਾ ਅਸੀਂ ਲੇਟ ਆਏ ਹਾਂ ਘਰੋਂ, ਜਦ ਸਾਨੂੰ ਫੋਨ ਪਹੁੰਚਿਆ ਵੀ ਤੁਹਾਡੇ ਵੀ ਮਾਸੀ ਦਾ ਐਕਸੀਡੈਂਟ ਹੋ ਗਿਆ।
ਅੱਛਾ।
ਮੌਕੇ ਦੀ ਵੀਡੀਓ ਆਈ?
ਹੈ ਮੌਕੇ ਦੀ ਵੀਡੀਓ ਆਪਣੇ ਹੈ ਉਹਨਾਂ ਦੇ ਕੋਲੇ ਆ, ਨੈਟ ਤੇ ਹੋਊਗੀ ਵੀਡੀਓ, ਪੱਤਰਕਾਰ ਵੀ ਉੱਥੇ ਪਹੁੰਚੇ ਸੀਗੇ।
ਅੱਛਾ, ਜਦੋਂ ਤੁਸੀਂ ਉੱਥੇ ਪਹੁੰਚੇ ਹੋ ਮੌਕੇ ਤੇ, ਉੱਥੇ ਲੋਕ ਵੀ ਖੜੇ ਸੀ, ਪਤਾ ਲੱਗਾ ਵੀ ਗੱਡੀ ਕਿੰਨੀ ਕੁ ਸਪੀਡ ਸੀ ਗੱਡੀ ਦੀ?
ਹਾਂਜੀ, ਲੋਕ ਵੀਰ ਜੀ ਉਹ ਆਏ ਇੰਨਾ ਨਹੀਂ ਪਤਾ ਜੀ।
ਇਹ ਗੱਡੀ ਰੋਂਗ ਸਾਈਡ ਆ ਰਹੀ ਸੀ?
ਨਹੀਂ, ਗੱਡੀ ਦਾ ਆਪਦੀ ਸਾਈਡ ਸਹੀ ਆ ਰਹੀ ਸੀ।
ਮਾਤਾ ਰੋਡ ਕ੍ਰੋਸ ਕਰ ਰਹੀ ਸੀ ਤੇ ਮੌਕੇ ਤੇ ਮਾਤਾ ਦੀ ਮੌਤ।
ਐ ਮਾਤਾ ਰੋਡ ਮੌਕੇ ਤੇ ਹੀ ਹੋ ਗਈ।
ਤੇ ਹੁਣ ਕੀ ਮਤਲਬ ਜਿਹੜਾ ਡਰਾਈਵਰ ਸੀ ਉਹ ਫੜਿਆ ਗਿਆ ਕਿ?
ਨਹੀਂ, ਡਰਾਈਵਰ ਤਾਂ ਵਿਚਾਰਾ ਆਪ ਹੀ ਰੁਕ ਗਿਆ ਸੀ, ਗੱਡੀ ਉਹਨਾਂ ਨੇ ਰੋਕ ਲਈ ਸੀ।
ਤੇ ਪੁਲਿਸ ਨੇ ਹਿਰਾਸਤ 'ਚ ਲੈ ਲਿਆ ਡਰਾਈਵਰ ਨੂੰ ਪੁਲਿਸ ਨੇ?
ਹੈ ਆਹ ਗੱਡੀ ਖੜੀ ਉੱਥੇ ਕੋਈ ਦਿੱਕਤ ਬਾਕੀ ਵੀ ਹੁਣ ਪੁਲਿਸ ਦਾ ਹੁਣ ਕਾਨੂੰਨੀ ਕਾਰਵਾਈ ਉਹ ਜਿੱਦਾਂ ਕੇਸ ਪਾਉਣਾ ਹੋਊਗਾ ਉੱਦਾਂ ਉੱਦਾਂ।
ਪੁਲਿਸ ਕੀ ਕਹਿ ਰਹੀ ਹੈ?